ਅ- ਅੱਜ ਬਹੁਤ ਹੀ ਪਵਿੱਤਰ ਦਿਨ ਹੈ ਜੀ, ਬੜਾ ਭਾਗਾਂ ਵਾਲਾ ਦਿਨ ਹੈ। ਪਹਿਲੀ ਪਾਤਸ਼ਾਹੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਅੱਜ ਜਨਮ ਦਿਹਾੜਾ, ਗੁਰਪੁਰਬ ਹੈ। ਸੋ ਮੇਰੇ ਵੱਲੋਂ ਨਾਭਾ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ, ਪੂਰੇ ਭਾਰਤ ਦੇਸ਼ ਨੂੰ, ਦੁਨੀਆ ਭਰ ਦੇ ਵਿੱਚ ਜਿਹੜੀ ਨਾਨਕ ਨਾਮ ਲੇਵਾ ਸੰਗਤ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਵਿਸ਼ਵਕਰਮਾ ਕਮੇਟੀ ਭਾਦਸੋਂ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ, ਜਿਹਦਾ ਪਿਛਲੇ ਸਾਲ ਤਕਰੀਬਨ ਇੱਕ ਸਾਲ ਹੋ ਗਿਆ ਨੀਂਹ ਪੱਥਰ ਰੱਖਿਆ ਸੀਗਾ। ਇੱਥੇ ਇੱਕ ਭਵਨ ਬਣ ਰਿਹਾ ਜੀ ਔਰ ਅੱਜ ਮੰਦਿਰ ਦਾ ਜਿਹੜਾ ਨੀਂਹ ਪੱਥਰ ਰੱਖਿਆ ਗਿਆ ਭਗਵਾਨ ਨਾਭਾ ਦੇ ਵਿੱਚ ਵਿਸ਼ਵਕਰਮਾ ਮੰਦਿਰ ਦਾ ਨੀਂਹ ਪੱਥਰ ਰੱਖਿਆ ਗਿਆ ਜੀ। ਬਹੁਤ ਹੀ ਖੂਬਸੂਰਤ ਮੰਦਿਰ ਜਿਹੜਾ ਉਹ ਬਣ ਕੇ ਤਿਆਰ ਹੋਏਗਾ ਔਰ ਅੰਦਰ ਇੱਕ ਦੋ ਹਾਲ ਬਣਾਏ ਗਏ ਨੇ ਲੋੜਵੰਦ ਉਹਨਾਂ ਪਰਿਵਾਰਾਂ ਲਈ ਜਿਨ੍ਹਾਂ ਕੋਲੇ ਅ, ਬਹੁਤ ਪੈਸੇ ਨਹੀਂ ਹੈਗੇ ਔਰ ਉਹ ਵਿਆਹ ਕਰਨਾ ਚਾਹੁੰਦੇ ਆਪਣੇ ਬੱਚਿਆਂ ਦਾ ਜਾਂ ਕੋਈ ਧਾਰਮਿਕ ਸਮਾਗਮ ਕਰਨਾ ਚਾਹੁੰਦੇ ਆ, ਉਹਨਾਂ ਵਾਸਤੇ ਇੱਥੇ ਵਿਵਸਥਾ ਜਿਹੜੀ ਹੈ ਕੀਤੀ ਗਈ ਹੈ। ਬਿਰਧ ਆਸ਼ਰਮ ਜਿਹੜਾ ਜੀ ਉਹ ਵੀ ਹੋਂਦ ਦੇ ਵਿੱਚ ਆ ਰਿਹਾ। ਜਿਹੜੇ ਅ, ਬੱਚੇ ਆਪਣੇ ਮਾਪੇ ਨੂੰ ਘਰੋਂ ਕੱਢ ਦਿੰਦੇ ਨੇ ਤਾਂ ਉਹਨਾਂ ਉਹਨਾਂ ਬਜ਼ੁਰਗਾਂ ਦੀ ਟੇਕ ਕੇਅਰ ਵਾਸਤੇ ਇੱਥੇ ਬਿਰਧ ਆਸ਼ਰਮ ਜਿਹੜਾ ਬਣ ਰਿਹਾ ਜੀ। ਇਹ ਨਾਭਾ ਭਾਦਸੋਂ ਰੋਡ ਦੇ ਉੱਪਰ ਹੈ। ਅ, ਬਹੁਤ ਹੀ ਅ, ਵੱਡਾ ਕੰਮ ਜਿਹੜਾ ਜੀ, ਬਹੁਤ ਵੱਡਾ ਕਾਰਜ ਜਿਹੜਾ ਜੀ ਸਮੂਹ ਸੰਗਤ ਜਿਹੜੀ ਹੈ ਨਾਭਾ ਦੀ ਕਰ ਰਹੀ ਹੈ। ਸਰਦਾਰ ਚਰਨ ਸਿੰਘ ਜੀ, ਅ, ਹਰੀ ਸਿੰਘ ਜੀ, ਪ੍ਰੀਤ ਕੰਬਾਈਨ ਤੋਂ, ਮਲਕੀਤ ਕੰਬਾਈਨ ਤੋਂ, ਸਮੂਹ ਸੰਗਤ ਜਿਹੜੀ ਖੜੀ ਹੈ ਸਾਰੀ, ਸਾਰਿਆਂ ਦਾ ਬਹੁਤ ਵੱਡਾ ਸਹਿਯੋਗ ਹੈ। ਪ੍ਰਮਾਤਮਾ ਕਿਰਪਾ ਕਰੇ, ਜਿਹੜੇ ਵੀ ਤਿਲ ਫੁੱਲ ਇਸ ਕਾ- ਕਾਰਜ ਦੇ ਵਿੱਚ ਲਾ ਰਹੇ ਨੇ, ਪ੍ਰਮਾਤਮਾ ਸਭ ਦੀਆਂ ਝੋਲੀਆਂ ਭਰੇ, ਸਾਰਿਆਂ ਦਾ ਖਜ਼ਾਨਾ ਭਰਪੂਰ ਕਰੇ ਔਰ ਇਹ ਬਹੁਤ ਹੀ ਵੱਡਾ ਕਾਰਜ ਜਿਹੜਾ ਨਾਭਾ ਨਿਵਾਸੀਆਂ ਨੂੰ ਮੁਬਾਰਕਬਾਦ ਹੈ ਜੀ।
ਪੰਜਾਬ ਸਰਕਾਰ ਦਾ ਕੀ ਰੋਲ ਅਦਾ ਹੋਊਗਾ ਇੱਥੇ?
ਅ, ਪੰਜਾਬ ਸਰਕਾਰ ਤਾਂ ਜੀ ਬਤੌਰ ਐਮਐਲਏ ਜਿਹੜਾ ਜੀ ਮੈਂ ਵਾਅਦਾ ਕੀਤਾ ਕਿ ਤੇਰਾਂ ਲੱਖ ਰੁਪਈਆ ਜਿਹੜਾ ਮੈਂ ਆਪਣੀ ਤਨਖਾਹ ਦੇ ਵਿੱਚੋਂ ਦਊਂਗਾ। ਦੋ ਲੱਖ ਰੁਪਈਆ ਮੇਰਾ ਆ ਗਿਆ ਜੀ, ਗਿਆਰਾਂ ਲੱਖ ਰੁਪਈਆ ਜਿਹੜਾ ਬਾਕੀ ਹੈ ਉਹ ਵੀ ਮੈਂ ਪੂਰਾ ਕਰੂੰਗਾ ਜੀ।
ਤੋਂ ਪਹਿਲਾਂ ਮੈਂ ਇੱਥੇ ਸਾਡੇ ਬਹੁਤ ਹੀ ਪਿਆਰੇ ਐਮਐਲਏ ਗੁਰਦੇਵ ਸਿੰਘ ਦੇਵ ਮਾਨ ਜੀ ਦਾ ਇੱਥੇ ਆਉਣ ਤੇ ਦਿਲ ਦੀ ਗਹਿਰਾਈ ਚੋਂ ਆਪਣੇ ਵੱਲੋਂ, ਆਪਣੀ ਸਾਰੀ ਮੰਦਰ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਹਨਾਂ ਨੇ ਸਾਡੀ ਪਹਿਲਾਂ ਵੀ ਬਹੁਤ ਮਦਦ ਕੀਤੀ ਹੈ। ਇਹਨਾਂ ਨੇ ਸਾਨੂੰ ਹੁਣ ਵੀ ਕਿਹਾ ਵੀ ਤੁਹਾਡੀ ਅਸੀਂ ਮਦਦ ਕਰਾਂਗੇ। ਅਸੀਂ ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ ਵੀ ਇਹਨਾਂ ਨੂੰ ਛੇਤੀ ਹੀ ਝੰਡੀ ਵਾਲੀ ਗੱਡੀ ਮਿਲ ਜੇ, ਫਿਰ ਤਾਂ ਜਿੰਨੀ ਸਾਡਾ ਜੀ ਕਰੂ ਉਨੀ ਮਦਦ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪਹਿਲਾਂ ਤਾਂ ਸਾਰਿਆਂ ਨੂੰ ਬਾਬਾ ਗੁਰੂ ਨਾਨਕ ਦੇਵ ਜੀ ਸਾਹਿਬ ਦਾ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਉਸ ਤੋਂ ਬਾਅਦ ਅੱਜ ਵਿਸ਼ਵਕਰਮਾ ਵੈਲਫੇਅਰ ਸੁਸਾਇਟੀ ਵੱਲੋਂ ਵਿਸ਼ਵਕਰਮਾ ਜੀ ਮੰਦਿਰ ਦਾ ਨੀਂਹ ਪੱਥਰ ਰੱਖਿਆ ਗਿਆ, ਜੋ ਕਿ ਬਾਬਾ ਜੀ ਸਰਾਜਪੁਰ ਵਾਲਿਆਂ ਨੇ ਹਰਭਜਨ ਸਿੰਘ ਜੀ ਨੇ ਰੱਖਿਆ, ਅਤੇ ਆਸ ਕਰਦੇ ਹਾਂ ਕਿ ਸੰਗਤ ਵੱਧ ਚੜ੍ਹ ਕੇ ਹੋਰ ਸਹਿਯੋਗ ਦੇਊਗੀ ਅਤੇ ਹੋਰ ਇੱਥੇ ਬਹੁਤ ਵਧੀਆ ਸ- ਲੋਕਾਂ ਦੇ ਸਹਿਯੋਗ ਨਾਲ ਅਸੀਂ ਇੱਥੇ ਕਾਰਜ ਕਰਾਂਗੇ।
ਕੀ ਕੀ ਫਾਇਦੇ ਹੋਣਗੇ ਇਸ ਕਮਿਊਨਿਟੀ ਹਾਲ ਦੇ ਜਿਹੜੇ?
ਕਮਿਊਨਿਟੀ ਹਾਲ ਦੇ ਹਰੇਕ ਗਰੀਬ ਆਦਮੀ ਆਪਣਾ ਇੱਥੇ ਕਾਰਜ ਕਰ ਸਕਦਾ ਕੋਈ।
ਵੱਡੀ ਖੁਸ਼ੀ ਦੀ ਗੱਲ ਹੈ ਕਿ ਅ, ਸਾਰੇ ਹੀ ਰਾਮਗੜ੍ਹੀਆ ਭਾਈਚਾਰੇ ਨੇ, ਸਾਰੇ ਵਿਸ਼ਵਕਰਮਾ ਅ, ਪਰਿਵਾਰਾਂ ਨੇ, ਸਾਰਿਆਂ ਨੇ ਇਕੱਠੇ ਹੋ ਕੇ ਸੋ ਬਹੁਤ ਵੱਡਾ ਉਪਰਾਲਾ ਕੀਤਾ, ਕਿਉਂਕਿ ਪਿਛਲੇ ਸਾਲ ਇੱਥੇ ਖਾਲੀ ਥਾਂ ਦੇ ਉੱਪਰ ਮਹਾਂਪੁਰਸ਼ਾਂ ਤੋਂ ਟੱਕ ਲਵਾ ਕੇ ਐਲਾਨ ਕੀਤਾ ਸੀਗਾ ਤੇ ਅੱਜ ਚਮਤਕਾਰ ਦੀ ਤਰ੍ਹਾਂ ਇੱਕ ਜਿਹੜੀ ਕਿ ਇੱਥੇ ਦੀ ਬਿਲਡਿੰਗ ਜਿਹੜੀ ਹੈ, ਬਹੁਤ ਵੱਡੇ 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 ਉਪਰਾਲੇ ਜਿਹੜੇ ਨੇ ਉਹ ਨਜ਼ਰ ਆਏ ਨੇ। ਸੋ ਮੈਂ ਸਮਝਦਾ ਕਿ ਸਰ ਚਰਨ ਸਿੰਘ ਉਹਨਾਂ ਦੀ ਜਿਹੜੀ ਮਿਹਨਤ ਹੈ, ਬਹੁਤ ਵੱਡੀ ਮਿਹਨਤ ਹੈ ਔਰ ਉਹਨਾਂ ਨੇ ਦਿਲ ਲਾ ਕੇ ਸੇਵਾ ਕੀਤੀ ਹੈ। ਸੋ ਸਾਰੇ ਹੀ ਭਾਈਚਾਰੇ ਨੇ ਇਹਦੇ ਵਿੱਚ ਯੋਗਦਾਨ ਪਾਇਆ, ਲੋਕਾਂ ਨੇ ਸਾਰਿਆਂ ਨੇ ਯੋਗਦਾਨ ਪਾਇਆ। ਸੋ ਮੈਂ ਆਪਣੇ ਵੱਲੋਂ ਵਧਾਈ ਦਿੰਦਾ ਤੇ ਇੱਦਾਂ ਦੇ ਕਾਰਜ ਜਿਹੜੇ ਹੈਗੇ ਨੇ ਉਹ ਗਰੀਬ ਦੇ ਵਾਸਤੇ ਬਹੁਤ ਜ਼ਰੂਰੀ ਨੇ, ਕਿਉਂਕਿ ਅੱਜ
ਵਾਹਿਗੁਰੂ ਦੀ ਕਿਰਪਾ ਹੋਈ, ਅੱਜ ਭਗਵਾਨ ਸ੍ਰੀ ਵਿਸ਼ਵਕਰਮਾ ਜਿਹੜਾ ਭਵਨ ਹੈ ਬਣ ਕੇ ਤਿਆਰ ਹੋ ਗਿਆ। ਅੱਜ ਇਹ ਸਾਡੇ ਪ੍ਰਧਾਨ ਸਾਹਿਬ ਤੇ ਸਾਡੀ ਸਾਰੀ ਬਾਕੀ ਸਮੁੱਚੀ ਜਿਹੜੀ ਟੀਮ ਹੈ ਉਹਦੀ ਮਿਹਨਤ ਨੂੰ ਫਲ ਲੱਗਿਆ। ਅੱਜ ਅੱਜ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਵੀ ਹੈ, ਉਸ ਦੇ ਸੰਬੰਧ ਵਿੱਚ ਵੀ ਸਾਰਿਆਂ ਨੇ ਗੁਰੂ ਸਾਹਿਬ ਦੀ ਜਿਹੜਾ ਉਹ ਆਸਰਾ ਲੈ ਕੇ ਅੱਜ ਸਾਰੀਆਂ ਉਹਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ ਸਾਰੀ ਸੰਗਤ।
ਸ਼ਲਾਘਾਯੋਗ ਕੰਮ ਹੋਇਆ ਜੀ। ਇਹ ਕਮਿਊਨਿਟੀ ਹਾਲ ਬਿਰਧ ਆਸ਼ਰਮ ਲਈ ਵੀ ਕੰਮ ਕਰੂਗਾ। ਜਿਹੜੇ ਬੱਚੇ ਮਾਂ-ਬਾਪ ਨੂੰ ਨਹੀਂ ਸਾਂਭਦੇ ਹੈਗੇ, ਉਹਨਾਂ ਬਜ਼ੁਰਗਾਂ ਦਾ ਵੀ ਖਿਆਲ ਰੱਖਿਆ ਜਾਊਗਾ ਅਤੇ ਬਾਕੀ ਕੋਈ ਵੀ ਅਖੰਡ ਪਾਠ ਸਾਹਿਬ, ਭੋਗ 'ਚ ਗਮੀ ਖੁਸ਼ੀ ਸਭ ਉਰੇ ਹੀ ਅਟੈਂਡ ਕੀਤਾ ਜਾਊਗਾ।
ਅੱਜ ਦਾ ਪ੍ਰੋਗਰਾਮ ਬਹੁਤ ਹੀ ਸੋਹਣਾ, ਖੁਸ਼ੀਆਂ ਭਰਾ ਤੇ ਪਰਮੇਸ਼ਰ ਦੀ ਬਹੁਤ ਰਜਾਮੰਦ ਚ ਹੋਇਆ। ਪਰਮੇਸ਼ਰ ਚੜ੍ਹਦੀ ਕਲਾ ਬਖਸ਼ੇ ਸਾਰਿਆਂ ਨੂੰ। ਬਸ ਇੰਨਾ ਕੁ ਬਹੁਤ।
ਵਿਸ਼ਵਕਰਮਾ ਵੈਲਫੇਅਰ ਸੁਸਾਇਟੀ ਨਾਭਾ ਦੇ ਵੱਲੋਂ ਸਰਦਾਰ ਚਰਨ ਸਿੰਘ ਜੀ ਐਮ ਡੀ ਮਲਕੀਤ ਕੰਬਾਈਨ, ਜੋ ਕਿ ਇਸ ਸੰਸਥਾ ਦੇ ਪ੍ਰਧਾਨ ਨੇ, ਉਹਨਾਂ ਨੇ ਬਹੁਤ ਵੱਡਾ ਉਪਰਾਲਾ ਜਿਹੜਾ ਕੀਤਾ। ਇਹ ਭਵਨ ਵਿਸ਼ਵਕਰਮਾ ਭਵਨ ਬਣ ਕੇ ਤਿਆਰ ਹੋਇਆ ਤੇ ਅੱਜ ਵਿਸ਼ਵਕਰਮਾ ਭਵਨ ਦਾ ਜਿਹੜਾ ਤਿਆਰ ਹੋਇਆ ਤੇ ਉਹਦੀ ਖੁਸ਼ੀ ਦੇ ਵਿੱਚ ਜਿਹੜੇ ਸਮਾਗਮ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਮੌਕੇ ਕਰਵਾਏ ਗਏ ਨੇ ਤੇ ਨਾਲ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਤੁਮਰਾ ਤੁਸ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰੇ, ਕਰਤਾ ਤੇਰਾ ਸਭ ਕੁਛ ਹੈ ਜਿਸ ਦੇ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੇ ਮਨ ਵਸਿਆ ਵਾਜੇ ਨਹੀਂ ਕਰ ਤੇਰਾ ਸਾਚਾ ਨਾਮ ਮੇਰਾ ਆਧਾਰ। ਸੱਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ। ਕਰ ਸਾਧ ਸੁਖ ਮਨ ਐ ਵਸਿਆ ਜਿਨ ਇੱਛਾ ਸਭ ਪੁਜਾਈਆਂ। ਸੰਤੋ ਸ਼ਬਦ ਕਰੋ ਪਿਆਰੋ ਸਾਚਾ ਨਾਮ ਮੇਰਾ ਆਧਾਰ। ਸੁਖ ਹੋਆ ਹਰਿ ਅਨਹਦ ਬਾਜੇ। ਮਨ ਸੁਣੋ ਵਡ ਭਾਗ।
ਦੁਖ ਰੋਗ ਸੰਤਾਪ ਉਤਰੇ ਸੁਣ ਸੱਚੀ ਬਾਣੀ। ਸੰਤ ਸਾਜਨ ਪਏ ਸਾਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਹੋਵੇ ਸਤਿਗੁਰ ਰਹਿਆ ਭਰਪੂਰ।